ਭਾਈ ਸਾਹਿਬ ਹੋਰੀ ਸਾਰਾ ਜੱਥਾ ਵੀ ਜੀ ਉਹੀ ਬੈਠੇ ਨੇ ਤੇ ਆਪ ਜੀ ਨੂੰ ਦੱਸਣਗੇ ਵੀ ਕਿਤਾ ਆਪਾਂ ਸਾਰਾ ਕੰਮ ਕਰਨਾ ਹੈ ਜੀ ਸਾਰਿਆਂ ਨੇ ਸਾਥ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪੈਰਿਓ ਬੇਨਤੀ ਹੈ ਉਹ ਗੁਰੂ ਦਾ ਸਿੱਖ ਗੁਰੂ ਦਾ ਪੈਰਾ ਗੁਰਜੀਤ ਸਿੰਘ ਫੌਜੀ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਕੇ 400 ਫੁੱਟ ਚਾਈਤੇ ਟਾਵਰ ਤੇ ਬਹਿ ਗਿਆ ਤੇ ਅੱਜ ਤਕਰੀਬਨ 3 ਮਹੀਨੇ ਦੇ ਲਗਭਗ ਹੋ ਚੁੱਕੇ ਨੇ ਸੋ ਉਹ ਸੁਬੀਰ ਨੇ ਤਾਂ ਆਪਣਾ ਫਰਜ਼ ਅਦਾ ਕੀਤਾ ਆਪਣੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ 11 ਤਰੀਕ ਨੂੰ ਜੋ ਇਕੱਠ ਰੱਖਿਆ ਉਸ ਇਕੱਠ ਦੇ ਵਿੱਚ ਆਪਾਂ ਭਾਈ ਗਰਜੀਤ ਸਿੰਘ ਫੌਜੀ ਦਾ ਵੱਜ ਟੜ ਕੇ ਸਾਥ ਦਈਏ ਤਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਬਦਵੀ ਦੇ ਸੰਬੰਧ ਵਿੱਚ ਇੱਕ ਕਾਨੂੰਨ ਬਣ ਸਕੇ ਤੇ ਕਾਨੂੰਨ ਦੇ ਤਹਿਤ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮ ਦਿੱਤੀ ਆ ਸਕਣ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਸੰਗਤ ਜੀ ਤੁਹਾਡੇ ਸਹਿਯੋਗ ਨਾਲ ਹੀ ਸਭ ਕੁਝ ਹੋਣਾ। ਸੋ 11 ਤਰੀਕ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਾਰਵਲਾ ਵੇ ਨਿਆਲ ਆ ਜਾਵੇ ਤਾਂ ਤਾਂ ਬਾਬਾ ਜੀ ਕੀ ਸਿਤਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੱਲ ਕਿਦ ਕਰੇ ਕਿ ਜਾਵੇ ਨਿਆਲ ਹੋ ਜਾਵੇ ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਵੇ। ਸਤਿ ਸ੍ਰੀ ਅਕਾਲ। ਕਾਲ ਤੇ ਦੀ ਮਾਤਾ ਮਤਾ ਸਾਹਿਬ ਕੋਰ ਦੀਏ ਪਾਵਨ ਪਿੱਤਰ ਜਰਨਾ ਨੂੰ ਭਾਵੇ ਅਸੀ ਦੀ ਆਕਾਰ ਨਿਆਲੋ ਜਾਵੇ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ ਸੋ ਸੁਨਿਆਕਾਰ ਅੱਜ ਕਜ ਕਰੇ ਆਵੇ ਨਿਆਲੋ ਜਾਵੇ ਸ਼੍ਰੋਮਣੀ ਕਾਲੀ ਬੁਟਾਦਾਰ ਪੰਥ ਖਾਲਸਾ ਪੰਥ ਦੇ ਮਨ ਨੂੰ ਤੇ ਫਤੇ ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਹਰ ਦੀ ਗੌਰ ਬਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ